ਕੱਲ ਬਹੁਤ ਜ਼ਿਆਦਾ ਬਿਮਾਰ ਸੀ, ਇਸ ਲਈ ਅਸੀਂ ਕੱਲ ਵਲੌਗ ਨਹੀਂ ਬਣਾਇਆ ਹੈਗਾ। ਇਸ ਵਾਰੀ ਤਾਂ ਬਾਰਿਸ਼ ਨੇ ਨਾ ਮਤਲਬ ਇੰਨੀ ਕੁ ਹੱਦ ਕੀਤੀ ਹੈ ਨਾ, ਥੋੜੀ ਜਿਹੀ ਬਰਸਾਤ ਹੋਵੇ ਤਾਂ ਬਿਮਾਰੀਆਂ ਚੱਕੀਆਂ ਜਾਂਦੀਆਂ ਆ, ਪਰ ਜੇ ਜ਼ਿਆਦਾ ਹੀ ਹੋਵੇ ਤੇ ਫਿਰ। ਅੱਜ ਆਪਾਂ ਦੁਕਾਨੇ ਵੀ ਨਹੀਂ ਗਏ ਕਿਉਂਕਿ ਦੁਕਾਨੇ ਜਾਣ ਦਾ ਮਾਹੌਲ ਹੀ ਹੈ ਨਹੀਂ ਬਾਹਰ। ਲਓ ਜੀ, ਹੁਣ ਘਰੇ ਹੀ ਪਈ ਸੀ ਸਾਬਤੇ ਮਸਰਾਂ ਦੀ ਦਾਲ ਤੇ ਉਹੀ ਲੱਗੀ ਆ ਜੀ ਬਣਨ। ਤੇ ਚਲੋ, ਅੱਜ ਮੈਨੂੰ ਨਹੀਂ ਲੱਗਦਾ ਸਾਰੀ ਦਿਹਾੜੀ ਮੀਂਹ ਹਟੇਗਾ। ਤੇ ਹਾਂਜੀ ਮਨਪ੍ਰੀਤ ਕੌਰ ਜੀ, ਦੇਖੋ ਜੀ, ਇਹ ਲੈ ਆਈ ਕੱਟ ਕੇ ਫਰੂਟ। ਨਹੀਂ ਨਹੀਂ, ਹੁਣ ਦੇਖੋ ਜੀ, ਆ ਮੈਂ ਕਿਹਾ ਠੀਕ ਹੋ ਗਈ ਆ ਤੇ ਹੁਣ ਡਿਮਾਂਡ ਕਰਦੀ ਆ ਵੀ ਆਲੂ ਲਿਆ ਕੇ ਦਿਓ, ਸਮੋਸੇ ਬਣਾਉਣੇ ਆ ਮੈਂ ਘਰੇ। ਇੱਧਰੋਂ ਲੱਗੀ ਮਾਤਾ ਸਾਡੀ ਹੁਣ ਸੇਵੀਆਂ ਬਣਾਉਣ। ਸੇਵੀਆਂ ਅੱਛਾ ਪਹਿਲਾਂ ਉਬਾਲਣੀਆਂ ਆ, ਉਹਨਾਂ ਨੇ ਪਾਣੀ, ਘੇ ਤੇ ਖੰਡ, ਹਨਾ?
ਹੋਰ ਉਬਾਲ ਕੇ।
ਤੇ ਹੁਣ ਖਾਂਦੇ ਆ ਜੀ ਥੋੜੀ ਥੋੜੀਆਂ ਸੇਵੀਆਂ ਤੇ ਫੇਰ ਜਾਂਦੇ ਆ ਬਾਜ਼ਾਰ, ਫੇਰ ਹੋ ਕੇ ਗਿੱਲੇ ਆਵਾਂਗੇ ਅਸੀਂ। ਮੀਂਹ ਪੈਂਦਾ ਹਜੇ। ਆ ਮੈਦਾ, ਰਿਫਾਈਂਡ, ਦੁੱਧ, ਠੀਕ ਆ ਜੀ, ਟਮਾਟਰ, ਆਲੂ, ਅਦਰਕ ਤੇ ਪਿਆਜ਼ ਵਿੱਚੇ ਮਿਕਸ ਹੀ ਆ। ਤੇ ਹੁਣ ਲੱਗੇ ਆ ਜੀ ਇੱਧਰ ਸਮੋਸਿਆਂ ਦੀ ਤਿਆਰੀ ਕਰਨ। ਤੇ ਕੋਈ ਮੈਂ ਆਇਆ ਤੇ ਕਿੱਦਾਂ ਖੱਪ ਪਾਉਣ ਲੱਗੀ ਹੋਈ ਸੀਗੀ। ਤੇ ਲਓ ਜੀ, ਉਧਰ ਕੱਚੇ ਤੇ ਇੱਧਰ ਹੋ ਰਹੇ ਆ ਫਰਾਈ। ਤੇ ਇਹ ਦੇਖੋ ਜੀ, ਫਰਾਈ ਹੋ ਕੇ ਵੀ ਨਿਕਲ ਆਏ ਆ ਬਾਹਰ। ਚਾਹ ਦੇ ਨਾਲ ਲੌਂਗ ਇਲਾਇਚੀਆਂ ਵਾਲੀ ਨਾਲ ਬਣਾਈ ਆ। ਤੇ ਕਰਨਾ ਐਂਡ ਕੇ ਬਾਅਦ ਚ ਕਰਨਾ? ਖਾ ਪੀ ਕੇ। ਚਲੋ ਜੀ, ਖਾ ਪੀ ਕੇ ਕਰਦੇ ਆ ਜੀ ਫਿਰ ਬਲੌਗ the and ਆਪਾਂ। ਬਣੇ ਰਹੀਓ ਬਲੌਗ ਦੇ ਨਾਲ ਨਵੇਂ ਬਲੌਗ 'ਚ। ਲਓ ਜੀ, ਟਾਈਮ ਹੋ ਗਿਆ ਜੀ 10:30 ਤੇ ਅਸੀਂ ਲੱਗੇ ਆ ਜੀ ਆਪਣਾ ਅੱਜ ਨਵਾਂ ਬਲੌਗ ਸ਼ੁਰੂ ਕਰਨ। ਤੇ ਚਲੋ ਕਰਦੇ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਅੱਜ ਠੀਕ ਹਾਂ ਕਿਉਂਕਿ ਕੱਲ ਅਸੀਂ ਬਹੁਤ ਬਿਮਾਰ ਸੀ।
ਕੱਲ ਬਹੁਤ ਜ਼ਿਆਦਾ ਬਿਮਾਰ ਸੀ, ਇਸ ਲਈ ਅਸੀਂ ਕੱਲ ਬਲੌਗ ਨਹੀਂ ਬਣਾਇਆ ਹੈਗਾ। ਫਿਰ ਅਸੀਂ ਸੋਚਿਆ ਵੀ ਇੱਕ ਨਾ ਸਾਰੇ ਜਣੇ ਮੈਸੇਜ ਕਰਦੇ ਆ ਵੀ ਇੰਗਲਿਸ਼ ਨੂੰ ਪੰਜਾਬੀ 'ਚ ਕਿੱਦਾਂ ਕਰਨੇ ਆ ਬਲੌਗ, ਤੇ ਅਸੀਂ ਉਹਦੀ ਇੱਕ ਵੀਡੀਓ ਬਣਾਈ ਅੱਜ, ਤੇ ਅੱਜ ਅਸੀਂ ਉਹ ਪਾ ਦੇਣੀ ਆ।
ਤੁਸੀਂ ਦੇਖ ਲਈਓ ਵੀ ਉਹ ਕਿੱਦਾਂ, ਕਈਆਂ ਕਈਆਂ ਨੂੰ ਨਹੀਂ ਪਤਾ ਲੱਗਦਾ ਹੈਗਾ ਨਾ ਵੀ।
ਬਹੁਤ ਮੈਸੇਜ ਆਉਂਦੇ ਆ ਇਦਾਂ ਦੇ ਵੀ ਬਲੌਗ ਨੂੰ ਪੰਜਾਬੀ 'ਚ ਕਿੱਦਾਂ ਕਰਨਾ ਆ।
ਦੇਖ ਲਿਓ, ਮਤਲਬ ਕਿ ਦੱਸਿਆ ਉਹਦੇ ਵਿੱਚ ਸਾਰਾ।
ਹਾਂ, ਕੱਲ ਇਹਦੀ ਵੀ ਤਬੀਅਤ ਖਰਾਬ ਹੋ ਗਈ, ਕੁੜੀ ਵੱਡੀ ਵੀ ਖਰਾਬ, ਛੋਟੀ ਵੀ ਥੋੜੀ ਜਿਹੀ ਢਿੱਲੀ ਹੋ ਗਈ।
ਮੈਨੂੰ ਬੁਖਾਰ, ਪੂਰਾ ਦਿਨ ਮੈਂ ਉੱਠੀ ਨਹੀਂ ਮੰਜੇ।
ਤੇ ਫਿਰ ਅਸੀਂ ਕੱਲ ਬਲੌਗ ਬਣਾਇਆ ਹੀ ਨਹੀਂ ਇਸੇ ਲਈ। ਤੇ ਚਲੋ।
ਤਬੀਅਤ ਠੀਕ ਆ, ਪਰ ਕੁਛ ਘੱਟ ਆ ਹੈ, ਮਤਲਬ ਸਹੀ ਹੈਗੀ ਆ ਥੋੜੀ ਜਿਹੀ, ਮਤਲਬ ਸਹੀ ਆ।
ਹਾਂ, ਚਲੋ ਕੋਈ ਨਹੀਂ, ਹੌਲੀ ਹੌਲੀ ਸਹੀ ਕਰਦੇ ਆ। ਨਾਸ਼ਤੇ ਦੇ ਨਾਲ ਸ਼ੁਰੂਆਤ, ਬਣੇ ਰਹੀਓ ਬਲੌਗ ਨਾਲ ਜੀ। ਜੀ ਲਓ ਜੀ, ਆ ਗਏ ਜੀ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਦੇ ਨਾਲ ਬਲੌਗ ਦੀ ਸ਼ੁਰੂਆਤ ਕਰਨ ਜੀ। ਇੱਧਰ ਵੀ ਤਬੀਅਤ ਨਹੀਂ ਠੀਕ ਆ ਇੱਧਰ ਵੀ, ਤੇ ਪਲਕ ਉਧਰ, ਪਲਕ ਨਹਾ ਰਹੀ। ਠੀਕ ਹੈ, ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਜੀ ਆਪਾਂ ਆ ਗਏ ਆ ਜੀ ਕੋਠੇ ਤੇ। ਹਾਂਜੀ, ਕੱਪੜੇ ਸੁੱਕਣੇ ਪਾਉਣ ਤੇ ਬਾਹਰ।
ਇੱਧਰ ਕਰ ਦੋ ਤੁਸੀਂ ਉੱਧਰ।
ਹਾਂ, ਬਾਹਰ ਦੇਖੋ ਜੀ ਬਾਰਿਸ਼।
ਇਸ ਵਾਰੀ ਤਾਂ ਬਾਰਿਸ਼ ਨੇ ਨਾ ਮਤਲਬ ਇੰਨੀ ਕੁ ਹੱਦ ਕੀਤੀ ਹੈ ਨਾ, ਹਟਣ ਦਾ ਨਾਂ ਹੀ ਨਹੀਂ ਲੈ ਰਹੀ ਔਰ ਇੰਨੀ ਕੁ ਹੱਦ ਕਰ ਦਿੱਤੀ ਨਾ ਬਾਰਿਸ਼ ਨੇ, ਪੁੱਛੋ ਹੀ ਕੁਝ ਨਾ। ਮੌਸਮ ਇਦਾਂ ਦਾ ਹੋਇਆ ਪਿਆ ਆ ਕਿ ਦੱਸ ਨਹੀਂ ਸਕਦੇ ਤੁਹਾਨੂੰ। ਵਾਹ ਕੋਈ ਮੀਂਹ ਮੀਂਹ ਮੀਂਹ। ਪਰ ਇੱਕ ਗੱਲ ਆ, ਮੌਸਮ ਸਾਫ ਸੁਥਰਾ ਐਨ ਫਸਟ ਕਲਾਸ ਹੋ ਗਿਆ ਆ, ਪਰ ਇਹਦੇ ਨਾਲ ਬਿਮਾਰੀਆਂ ਬਹੁਤ ਫੈਲਦੀਆਂ ਮੀਂਹ ਨਾਲ। ਹੁਣ ਬਰਸਾਤ ਹੱਦੋਂ ਵੱਧ ਹੋ ਰਹੀ ਆ। ਥੋੜੀ ਜੀ ਥੋੜੀ ਬਰਸਾਤ ਹੋਵੇ ਤਾਂ ਬਿਮਾਰੀਆਂ ਚੱਕੀ ਜਾਂਦੀਆਂ ਆ, ਪਰ ਜੇ ਜ਼ਿਆਦਾ ਹੀ ਹੋਵੇ ਤੇ ਫਿਰ ਜ਼ਿਆਦਾ ਲੋਕ ਬਿਮਾਰ ਹੁੰਦੇ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ। ਕਰਦੇ ਆ ਜੀ ਕੱਪੜੇ ਸੁੱਕਣੇ ਪਾ ਕੇ, ਫਿਰ ਚੱਲਦੇ ਆ ਥੱਲੇ ਤੇ ਦੇਖਦੇ ਆ ਅੱਜ ਕੀ ਬਣਾਉਂਦੇ ਆ।
ਦੇਖਦੀ ਹਾਂ ਅੱਜ ਕੀ ਬਣਦਾ, ਜੋ ਘਰ ਹੈਗਾ ਉਹੀ ਬਣਾਉਣਾ ਪੈਣਾ ਹੈ।
ਉਹੀ ਉਹੀ ਬਣਾਉਣਾ ਪੈਣਾ। ਹਾਂ, ਹੋਰ ਹੋਰ ਹੋਰ।
ਬਾਰਿਸ਼ ਹੋ ਰਹੀ ਹੈ, ਸਬਜ਼ੀ ਲੈਣ ਕਿੱਥੇ ਜਾਣਾ ਹੈ?
ਲਓ ਜੀ, ਟਾਈਮ 12 ਵੱਜ ਚੱਲੇ ਆ ਤੇ ਅੱਜ ਆਪਾਂ ਦੁਕਾਨੇ ਵੀ ਨਹੀਂ ਗਏ ਕਿਉਂਕਿ ਦੁਕਾਨੇ ਜਾਣ ਦਾ ਮਾਹੌਲ ਹੀ ਹੈ ਨਹੀਂ ਬਾਹਰ।
ਅੱਲੂ ਮਾਰੀਏ ਚੱਦਰ ਤਾਂ ਪਛਾਵਾਂ ਉੱਠ।
ਮੀਂਹ ਇੰਨਾ ਆ ਮਾਤਾ ਹਟਣ ਦਾ ਨਾਂ ਲੈ ਰਹਾ, ਮੈਨੂੰ ਲੱਗਦਾ ਨਹੀਂ ਆ ਸਾਰੀ ਦਿਹਾੜੀ ਹਟੇਗਾ, ਹਨਾ?
ਲੱਗਦਾ ਨਹੀਂ ਹੈਗਾ ਜਿੱਦਾਂ ਦਾ ਹਾਲ ਹੈ ਮੀਂਹ।
ਜਿੱਦਾਂ ਦੇ ਹਾਲ ਆ ਨਾ ਮੀਂਹ ਦੇ ਔਰ ਬੱਦਲ ਜਿੱਦਾਂ ਘੁਲਿਆ ਹੋਇਆ, ਲੱਗਦਾ ਨਹੀਂ ਹੈਗਾ ਵੀ ਅੱਜ ਹਟੂਗਾ। ਤੇ ਅੱਜ ਬਣਾਉਣਾ ਉਹੀ ਹੈ ਜੋ ਅੱਜ ਘਰੇ ਆ।
ਉਹ ਤਾਂ ਮੈਨੂੰ ਫੜਾ ਕੇ ਲਿਆਵਾਂ ਡੱਬਾ।
ਫੇਰ ਕੀ ਹੈਗਾ ਇਰਾਦਾ ਆਪਣੇ?
ਦੇਖਦੀ ਹਾਂ ਕੋਈ ਦਾਲ ਦੂਲ ਬਣਾਉਂਦੀ ਆ।
ਹਾਂ,
ਕੋਈ ਦਾਲ ਬਣਾ ਲਈਏ ਬੱਲੂ?
ਆਓ ਫੇਰ ਇਹੀ ਆ, ਹੁਣ ਜੋ ਘਰ ਹੈਗਾ ਉਹੀ ਬਣਾਉਣਾ ਪੈਣਾ। ਇੰਨੇ ਮੀਂਹ 'ਚ ਸਮਾਨ ਲੈਣ ਕਿੱਥੋਂ ਜਾਣਾ ਆਪਾਂ?
ਕਹਿੰਦੀ ਸਬਜ਼ੀਆਂ ਵਾਲੇ ਚੌਲ ਬਣਾਓ, ਸਬਜ਼ੀਆਂ ਕਿੱਥੋਂ ਲਿਆਉਣੀਆਂ, ਮੀਂਹ ਪੈਂਦਾ ਪਿਆ
ਸਬਜ਼ੀਆਂ ਕਿੱਥੋਂ ਲੈ ਕੇ ਆਉਣੀਆਂ ਜਾ ਕੇ ਇੰਨੇ ਮੀਂਹ ਦੇ ਵਿੱਚ? ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ ਸਾਡੇ, ਦੇਖਦੇ ਆ ਕੀ ਬਣਦਾ ਅੱਜ। ਇਹ ਟਾਈਮ 12:45 ਹੋਣ ਵਾਲਾ ਆ ਤੇ ਇੱਧਰ ਬਣਦੀ ਪਈ ਹੈ ਚਾਹ ਹੁਣ ਇਹ ਪਲਕ ਵਾਸਤੇ।
ਹਾਂ, ਮੈਂ ਕਹਿੰਦੀ ਮੈਨੂੰ ਬੰਦ ਦੇ ਦਿਓ ਤੇ ਮੈਨੂੰ ਹਾਂ ਬੰਦ ਕਰ।
ਠੀਕ ਆ ਜੀ, ਹਜੇ ਬੰਦ ਖਾਏਗੀ। ਤੇ ਕੀ ਅੱਜ ਫਿਰ ਬਣਾਉਣ ਕੀ ਲੱਗੇ ਆ?
ਸਾਬਤੇ ਮਸਰਾਂ
ਉਹ ਛਿੱਕ ਛਿੱਕ ਆ ਗਈ, ਛਿੱਕ ਆ ਗਈ, ਛਿੱਕ ਆ ਗਈ। ਮਾਰ ਲਓ, ਮਾਰ ਲਓ ਪਹਿਲਾਂ। ਆਈ ਨਹੀਂ, ਮੁੜ ਗਈ। ਲਓ ਜੀ, ਹੁਣ ਘਰੇ ਹੀ ਪਈ ਸੀ ਸਾਬਤੇ ਮਸਰਾਂ ਦੀ ਦਾਲ ਤੇ ਉਹੀ ਲੱਗੀ ਆ ਜੀ ਬਣਨ। ਤੇ ਤਬੀਅਤ ਹਜੇ ਵੀ ਇਦਾਂ ਹੀ ਆ, ਕਿਸੇ ਦੀ ਸੈੱਟ ਨਹੀਂ ਹੋਈ ਪੂਰੀ ਤਰ੍ਹਾਂ, ਹਨਾ?
ਨਾ, ਹੁਣ ਮੈਂ ਦਾਲ ਰੱਖ ਦਿੱਤੀ ਆ।
ਹਾਂ, ਉਹ ਵੀ ਸੁੱਤੀ ਪਈ ਹੈ ਕੁੜੀ ਵੱਡੀ ਵੀ ਤੇ ਠੀਕ ਨਹੀਂ ਹੈਗੀ।
ਹੋਰ
ਇਧਰ ਮਨਪ੍ਰੀਤ ਵੀ ਇੱਦਾਂ, ਕੁਝ ਮੇਰਾ ਵੀ ਹਾਲ ਹੈਗਾ ਥੋੜਾ ਜਿਹਾ, ਮੈਂ ਦਵਾਈ ਲੈ ਕੇ ਆਇਆ।
ਮੈਂ ਜਾਣਾ ਸੀ ਹੁਣ ਦਵਾਈ, ਮੈਂ ਜਾਣਾ ਸੀ ਦਵਾਈ ਲੈਣ, ਮੀਂਹ ਨਹੀਂ ਹਟਦਾ ਹੈਗਾ।
ਚੱਲਦੇ ਆ, ਚੱਲਦੇ, ਮਾੜਾ ਜਿਹਾ ਹਟਦਾ ਵੀ, ਫਿਰ ਚੱਲਦੇ ਆ ਦਵਾਈ ਲੈਣ ਆਪਾਂ।
ਹਾਂ
ਤੇ ਲਓ ਜੀ, ਇੱਧਰ ਸਾਬਤੇ ਮਸਰਾਂ ਦੀ ਦਾਲ ਤੇ ਪਲਕ ਲਈ ਚਾਹ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਕਿਉਂਕਿ ਅੱਜ ਤਾਂ ਘਰੇ ਇੱਦਾਂ ਹੀ ਬਣਾਵਾਂਗੇ ਮਾੜਾ ਮੋਟਾ ਹੀ ਹੁਣ।
ਹਾਂ,
ਕਿਉਂ ਜੀ?
ਹੋਰ ਕੀ, ਮੀਂਹ ਵਿੱਚ ਕਿੱਥੇ ਜਾਣਾ ਆ।
ਹਾਂ ਚਲੋ ਠੀਕ ਹੈ ਜੀ। ਹਾਂਜੀ ਲਓ ਜੀ, ਇੱਧਰ ਵੀ ਲਓ ਜੀ। ਹਾਂਜੀ ਕਿੱਦਾਂ ਜੀ, ਠੀਕ ਆ ਹੁਣ? ਲਓ ਜੀ, ਇੱਧਰ ਵੀ ਲੱਗੀ ਆ ਜੀ ਹੁਣ ਖਾਣ ਸਵੇਰ ਦੀ ਰੋਟੀ। ਸਵੇਰ ਦੀ ਇਹਨੇ ਖਾਧੀ ਨਹੀਂ ਸੀਗੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਫਿਰ ਮਿਲਦੇ ਆ ਜੀ ਤੁਹਾਨੂੰ। ਟਾਈਮ 1:45 ਦਾ ਹੋ ਚੱਲਾ ਆ ਤੇ ਮੀਂਹ ਅੱਜ ਸਾਰਾ ਦਿਨ ਪੈ ਰਿਹਾ, ਹਟਣ ਦਾ ਨਾਂ ਨਹੀਂ ਲੈ ਰਿਹਾ। ਤੇ ਆਪਾਂ ਕੋਠੇ ਤੇ ਕੀਤੀ ਸੀ ਸਫਾਈ, ਨਾਲੇ ਉਹ ਚੈੱਕ ਕਰਕੇ ਆਉਂਦੇ ਆ ਤੇ ਨਾਲੇ ਮਾੜਾ ਜਿਹਾ ਚੈੱਕ ਕਰਦੇ ਆ ਵੀ ਅੱਗੇ ਤਾਂ ਕਮਰਾ ਬਹੁਤ ਜ਼ਿਆਦਾ ਚੋਣ ਲੱਗ ਪਿਆ ਸੀਗਾ ਸਾਡਾ, ਤੇ ਕੋਈ ਫਰਕ ਪਿਆ ਕਿ ਨਹੀਂ ਪਿਆ। ਲਓ ਪਹਿਲਾਂ ਕਮਰਾ ਦੇਖੀਏ। ਲਓ ਜੀ, ਇਹ ਸਲਾਬਾ ਆ, ਹੁਣ ਆ ਚੋਂਦਾ ਨਹੀਂ ਹੈਗਾ, ਨਹੀਂ ਤਾਂ ਆਹ ਜਗ੍ਹਾ ਦੇ ਉੱਤੋਂ ਪਾਣੀ ਇਦਾਂ ਚੋਂਦਾ ਸੀਗਾ ਜਿੱਦਾਂ ਲੱਗੀ ਹੁੰਦੀ ਆ, ਵਾਟਰਫਾਲ ਹੁੰਦਾ ਆ। ਤੇ ਹੁਣ ਆਪਾਂ ਚੱਲਦੇ ਆਂ ਜੀ ਉੱਪਰ, ਤੇ ਚਲੋ ਸਿਖਰ ਵੀ ਦੇਖ ਕੇ ਆਉਂਦੇ ਆ ਕਿਤੇ ਪਾਣੀ ਖੜਾ ਨਾ ਹੋਵੇ। ਸਫਾਈ ਕੀਤੀ ਸੀ ਆਪਾਂ, ਅੱਧੀ ਕੁ ਕੀਤੀ ਹਜੇ।
ਓਏ, ਨਾਲੇ ਕੋਠੇ ਤੋਂ ਮੌਸਮ ਦੇਖਦੇ ਆ ਕਿਹੋ ਜਿਹਾ ਆਇਆ ਹੁਣ। ਇਹ ਲਓ ਜੀ, ਮੀਂਹ ਹਜੇ ਵੀ ਪੈ ਰਿਹਾ ਆ, ਪੁਰਾਣਾ ਖੂੰਜਾ ਸਾਫ਼ ਆ ਤੇ ਇਧਰੋਂ ਪਾਣੀ ਨਿਕਲ ਜਾਂਦਾ ਆ। ਉੱਥੇ ਹਜੇ ਵੀ ਹੈਗਾ ਬਹੁਤ। ਚਲੋ ਕਰਾਂਗੇ ਇਹਨੂੰ ਵੀ ਹੌਲੀ ਹੌਲੀ ਕਰਕੇ। ਦੇਖੋ ਜੀ, ਮੀਂਹ ਲਗਾਤਾਰ ਪਈ ਜਾ ਰਿਹਾ ਆ। ਕਿੰਨੀ ਉੱਤੋਂ ਨਾ ਇੱਥੇ ਆ ਕੇ ਕਿੱਦਾਂ ਵਧੀਆ ਲੱਗਦਾ ਆ। ਕਿੱਦਾਂ ਦੇਖੋ ਜੀ, ਸਾਰੇ ਪਾਸੇ ਗਰੀਨਰੀ। ਆਹ ਦੇਖੋ ਜੀ। ਵੈਸੇ ਸਾਡੇ ਇੱਥੇ ਗਰੀਨਰੀ ਬਹੁਤ ਜ਼ਿਆਦਾ ਔਰ ਇਹ ਬਹੁਤ ਵਧੀਆ ਲੱਗਦੀ ਆ, ਹਰਾ ਭਰਾ ਇੱਕਦਮ ਫਰੈਸ਼ ਤਾਜ਼ੀ ਹਵਾ। ਤੇ ਚਲੋ ਅੱਜ ਮੈਨੂੰ ਨਹੀਂ ਲੱਗਦਾ ਸਾਰੀ ਦਿਹਾੜੀ ਮੀਂਹ ਹਟੇਗਾ। ਤੇ ਚਲੋ ਬਣੇ ਰਹੀਓ ਬਲੌਗ ਨਾਲ ਸਾਡੇ ਜੀ। ਤੇ ਜਦੋਂ ਆ ਵੀ ਹੋ ਜਾਏਗਾ ਪੂਰੀ ਤਰ੍ਹਾਂ ਸਾਫ਼, ਫਿਰ ਇੱਕ ਵਾਰੀ ਦਿਖਾਵਾਂਗੇ ਤੁਹਾਨੂੰ ਕਿ ਸਾਰਾ ਕੋਠਾ ਦੇਖੋ ਜੀ ਐਨ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਆ ਵੀ ਆ ਸਾਈਡਾਂ ਤੇ ਜਿੰਨਾ ਘਾਹ ਹੈਗਾ ਆ, ਇਹ ਸਾਰਾ ਹੀ ਕਰਨਾ ਆ ਸਾਫ਼। ਬੰਦਾ ਤਾਂ ਲੱਭਾ ਨਹੀਂ, ਹੁਣ ਕਰੂੰਗਾ ਮੈਂ ਹੌਲੀ ਹੌਲੀ ਆਪ ਹੀ ਸਾਰਾ। ਤੇ ਚਲੋ ਬਣੇ ਰਹੀਓ ਬਲੌਗ ਨਾਲ ਹੀ ਸਾਡੇ, ਮਿਲਦੇ ਆ ਜੀ ਹੁਣ ਤੁਹਾਨੂੰ ਰੋਟੀ ਪਾਣੀ ਤੇ। ਲਓ ਜੀ, ਟਾਈਮ 2 ਵੱਜ ਚੱਲਿਆ ਤੇ ਰੋਟੀ ਪਾਣੀ ਦਾ ਵੀ ਹੋ ਚੱਲਾ ਸਾਡਾ ਟਾਈਮ। ਤੇ ਹਾਂਜੀ, ਇੱਧਰ ਲੱਗ ਰਿਹਾ ਜੀ ਦਾਲ ਨੂੰ।
ਦਾਲ ਤਾਂ ਹਲੇ ਹੋਈ ਨਹੀਂ ਪੂਰੀ ਤਰ੍ਹਾਂ, ਰਿੱਝਦੀ ਪਈ ਆ।
ਹਾਂ, ਤੜਕਾ ਭੁੰਨ ਲਓ ਨਾ ਅੰਦਰ ਨੂੰ।
ਮੈਂ ਕਿਹਾ ਤੜਕਾ ਲਾ ਲਵਾਂ ਤੇ ਚੌਲ ਪਾਏ ਭਿੱਜਣੇ।
ਤੇ ਹੋਰ ਚੌਲ, ਅੱਛਾ ਚੌਲ, ਪਲਕ ਨੇ ਚੌਲ ਖਾਣੇ ਹੋਣੇ ਨਾ।
ਕਹਿੰਦੀ ਮੈਂ ਵਿੱਚ ਖੱਟਾ ਪਾ ਕੇ ਨਹੀਂ ਖਾਊਂਗੀ, ਕਹਿੰਦੀ ਮੇਰਾ ਦਿਲ ਬਹੁਤ ਕਰਦਾ ਆ ਚੌਲ ਖਾਣੇ ਨੂੰ।
ਹਾਂ, ਨਹੀਂ ਨਿੰਬੂ ਪਾ ਕੇ ਦੇਣੇ ਵੀ ਨਹੀਂ ਹੈਗੇ ਇਹਨੂੰ ਹੁਣ।
ਮੈਂ ਕਿਹਾ ਦਾਲ ਤਾਂ ਉਦਾਂ ਵੀ ਗਰਮ ਹੁੰਦੀ ਆ ਮਸਰਾਂ ਦੀ।
ਹਾਂ, ਤੇ
ਅੱਜ ਪਿਆਸ ਲੱਗਦੀ, ਅੱਜ ਪਾਣੀ ਪੀਣ ਨੂੰ ਦਿਲ ਕਰਦਾ ਆ।
ਉਹ ਥੋੜਾ ਜਿਹਾ ਜਿੱਦਾਂ ਨਾ ਮਤਲਬ ਪਹਿਲਾਂ ਠੀਕ ਨਹੀਂ ਸੀ ਸਿਹਤ ਕਰਕੇ, ਉਹਦੇ ਕਰਕੇ ਹੁੰਦਾ ਸੀ ਇਦਾਂ ਪਾਣੀ ਪਰ ਸਾਦਾ ਹੀ ਪੀਓ ਅਜੇ, ਹਨਾ।
ਸਾਦਾ ਸਾਦਾ।
ਹਾਂ, ਮੀਂਹ ਨਹੀਂ ਹਟਣਾ ਅੱਜ ਸਾਰੀ ਦਿਹਾੜੀ, ਮੈਨੂੰ ਨਹੀਂ ਲੱਗਦਾ ਹੈਗਾ ਮੀਂਹ ਹਟੂਗਾ। ਮੇਰੇ ਕੋਲ ਵੀ ਦੁਕਾਨੇ ਜਾਣ ਹੀ ਹੋਣਾ ਹੈਗਾ, ਕਿਸ਼ਤਾਂ ਕੁਸ਼ਤਾਂ ਲੈਣ ਜਾਣਾ, ਦੇਖਦੇ 4 ਵਜੇ ਜੇ ਮੀਂਹ ਹਟਿਆ ਤੇ ਮਾੜਾ ਜਿਹਾ ਤੇ ਜਾਂਦੇ ਆ ਲੈਣ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਤੇ ਤੜਕਾ ਛੜਕਾ ਲਾ ਕੇ ਹੁਣ ਮਿਲਦੇ ਆ ਸਿੱਧਾ ਹੀ ਰੋਟੀ ਖਾਣ ਲੱਗੇ।
ਹੋਰ ਕੀ।
ਔਰ ਲਓ ਜੀ, ਆਪਾਂ ਇੱਧਰ ਦੇਖ ਰਹੇ ਸੀ ਟੀਵੀ। ਤੇ ਹਾਂਜੀ ਮਨਪ੍ਰੀਤ ਕੌਰ ਜੀ, ਦੇਖੋ ਜੀ ਇਹ ਲੈ ਆਈ ਕੱਟ ਕੇ ਫਰੂਟ, ਲੂਣ ਪਾਇਆ ਨਾ ਤੇਰੇ, ਬਹੁਤ ਸਵਾਦ ਲੱਗਣ ਡਿਆ ਆ ਲੂਣ ਪਾ ਕੇ।
ਰੁਬਲ ਇਹ ਲੈ ਲੈ ਕੁਛ।
ਆਹ ਦੇਖੋ ਜੀ, ਇਹ ਵੀ ਕੁੜੀ ਠੀਕ ਨਹੀਂ ਹੈਗੀ, ਫਰੂਟ ਖਾ ਲਾ ਕੁਛ ਮਾੜਾ ਮੋਟਾ ਉੱਠ ਕੇ। ਇਹ ਵੀ ਕੁੜੀ ਥੋੜੀ ਠੀਕ ਨਹੀਂ ਹੈਗੀ ਅੱਜ, ਤੇ ਪਲਕ ਵੀ ਕੁਛ ਠੀਕ ਨਹੀਂ ਤੇ ਮਨਪ੍ਰੀਤ ਵੀ ਠੀਕ ਨਹੀਂ ਕੱਲ, ਇਸ ਲਈ ਅਸੀਂ ਬਲੌਗ ਵੀ ਨਹੀਂ ਬਣਾਇਆ ਆ,
ਮੈਂ ਤਾਂ ਮੀਂਹ ਪੈ ਦਾ ਦਵਾਈ ਵੀ ਨਹੀਂ ਲੈਣ ਜਾ ਹੋਇਆ।
ਦਵਾਈ ਵੀ ਨਹੀਂ ਲੈਣ ਜਾ ਹੋਇਆ ਸਾਡੇ ਕੋਲ ਅੱਜ ਦੁਬਾਰਾ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਫਰੂਟ ਫਰਾਟ ਖਾ ਕੇ ਫਿਰ ਮਿਲਦੇ ਆ ਜੀ ਹੁਣ।
ਤੜਕਾ ਲਾਈ ਆ ਦਾਲ ਹੈ।
ਲਓ ਜੀ, ਇੱਧਰ ਰੋਟੀ ਆ ਗਈ ਸਾਡੀ, ਪਰ ਰੋਟੀ ਤਾਂ ਖਾਣੀ ਪੈਣੀ ਆ, ਰੋਟੀ ਖਾਏ ਬਗੈਰ ਤਾਂ ਫਿਰ ਕਮਜ਼ੋਰੀ ਆ ਜਾਣੀ ਆ।
ਖਾਓ ਯਾਰ, ਨਹੀਂ ਖਾਓ ਨਹੀਂ ਖਾਣਾ।
ਤੇ ਲਓ ਜੀ, ਇੱਧਰ ਆਪਾਂ ਲੱਗਿਆ ਜੀ ਹੁਣ ਰੋਟੀ ਖਾਣ ਦੁਪਹਿਰ ਦੀ।
ਕੀ ਲੈਣਾ? ਇਹ ਪਾਪੜ ਲੈਣਾ ਨਾਲ।
ਕੀ ਕਨੈਕਟ ਨਹੀਂ ਹੋਇਆ?
ਫੋਨ ਨਾਲ ਟੀਵੀ।
ਕਿਉਂ?
Fire stick.
ਜਾਂ ਲੈ ਗਿਆ ਫੋਨ ਇੱਧਰ, ਇੱਧਰ ਕਰ ਲੈ ਗਿਆ, ਮੈਂ ਇੱਧਰ ਹੀ ਕਰ ਦਿੰਦਾ ਆ। ਤੇ ਚਲੋ ਠੀਕ ਆ ਜੀ, ਖਾਂਦੇ ਆ ਜੀ ਦਾਲ ਚਾਵਲ, ਬਹੁਤ ਹੀ ਵਧੀਆ ਟੇਸਟੀ, ਨਾਲ ਦਾਲ ਤੇ ਸੈਲਡ, ਅਚਾਰ।
ਗੈਸ ਬੰਦ ਕਰਕੇ ਆਈ।
ਤੇ ਚਲੋ ਮਿਲਦੇ ਆ ਜੀ ਨਾਸ਼ਤਾ ਪਾਣੀ ਕਰਕੇ ਦੁਪਹਿਰ ਦਾ ਹੁਣ। ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ 4 ਤੇ ਮੀਂਹ ਅੱਜ ਹਟਣ ਦਾ ਨਾਂ ਨਹੀਂ ਲੈ ਰਿਹਾ।
ਮੈਂ ਕਿਹਾ ਮੈਂ ਗੱਲ ਕਰਦੀ ਆ, ਮੈਂ ਕਿਹਾ ਜਿੰਨੇ ਯੂਟਿਊਬਰ ਤੇ ਬਲੌਗਰ ਆ, ਸਾਰੇ ਸ਼ੈਫ ਬਣੇ ਪਏ।
ਆਹੋ, ਸਾਰੇ ਸ਼ੈਫ ਬਣੇ ਹੋਏ ਆ। ਤੇ ਲਓ ਜੀ, ਇੱਧਰ ਹੁਣ ਕੁਛ ਠੀਕ ਆ ਨਾ ਤੂੰ ਵੀ? ਇਹ ਵੀ ਠੀਕ ਆ ਜੀ, ਉਹ ਵੀ ਕੁਛ ਠੀਕ ਆ ਤੇ ਉਹ ਹੁਣ ਜ਼ਿਆਦਾ ਢਿੱਲੀ ਹੋ ਗਈ ਆ।
ਉਹ ਵੀ ਹੋ ਜੂ ਠੀਕ।
ਉਹ ਵੀ ਹੋ ਜੂਗੀ ਠੀਕ, ਕੋਈ ਗੱਲ ਨਹੀਂ। ਤੇ
ਕਾਫੀ ਠੀਕ ਹੋ ਗਈ ਆ।
ਹੁਣ ਦੇਖੋ ਜੀ, ਇਹ ਠੀਕ ਹੋ ਗਈ ਆ।
ਕਾਫੀ ਠੀਕ ਹੋਈ ਆ, ਕਦੋਂ ਦੀ ਲੰਮੀ ਪਈ ਆ ਮੈਂ।
ਹਾਂ।
ਹਫਤਾ ਹੀ ਹੋ ਚੱਲਿਆ।
ਨਹੀਂ ਨਹੀਂ, ਹੁਣ ਦੇਖੋ ਜੀ, ਆ ਮੈਂ ਕਿਹਾ ਠੀਕ ਹੋ ਗਈ ਆ ਤੇ ਹੁਣ ਡਿਮਾਂਡ ਕਰਦੀ ਆ ਵੀ ਆਲੂ ਲਿਆ ਕੇ ਦਿਓ, ਸਮੋਸੇ ਬਣਾਉਣੇ ਆ ਮੈਂ ਘਰੇ।
ਕਿਹਨੇ ਬਣਾਏ ਸਮੋਸੇ?
ਮੰਮਾ। ਉਦਾਂ ਹੀ ਕਹਿੰਦੇ ਸਮੋਸੇ ਖਾਣ ਨੂੰ ਜੀ ਕਰਦਾ।
ਬਣਾ ਲਏ ਆ ਦੋ ਦੋ ਸਾਰਿਆਂ ਨੇ। ਹਾਂਜੀ, ਪਤਾ ਕੀ, ਮੇਰਾ ਬੜਾ ਹੀ ਮਨ ਕਰਦਾ, ਮੂੰਹ ਦਾ ਕੋਈ ਸਵਾਦ ਨਹੀਂ
ਯਾਰ, ਮੇਰਾ ਪਤਾ ਕੀ ਦਿਲ ਕਰਦਾ ਖਾਣ ਨੂੰ? ਮੈਂ ਮਿੱਠਾ ਖਾਣ ਨੂੰ ਦਿਲ ਕਰਦਾ, ਮੈਨੂੰ ਪੇਸਟਰੀ ਖਿਲਾਓ ਪਾਪਾ।
ਮੈਂ ਦੇਖ ਲੈਂਦਾ, ਮੈਂ ਜਾਨਾ ਆ, ਜੇ ਮੀਂਹ ਹਟਿਆ ਆਲੂ ਲੈ ਕੇ ਆਉਣੇ ਆ।
ਕੋਈ ਸਵਾਦ ਨਹੀਂ, ਮੂੰਹ ਦਾ ਇੰਨਾ ਗੰਦਾ ਸਵਾਦ ਆ, ਦਵਾਈਆਂ ਖਾ ਖਾ ਕੇ।
ਤੇ
ਮੈਨੂੰ ਕਿਸੇ ਚੀਜ਼ ਦਾ ਸਵਾਦ ਨਹੀਂ ਆਈ, ਮੈਂ ਦਾਲ ਚਾਵਲ ਖਾਧੇ, ਮੈਨੂੰ ਬੜੇ ਸਵਾਦ।
ਤੇ ਚਲੋ, ਹੁਣ ਮੈਂ ਬਾਹਰ ਮੀਂਹ ਦਾ ਦੇਖਦਾ ਤੇ ਫਿਰ ਮੈਂ ਲਿਆ ਕੇ ਦਿੰਦਾ ਇਹਨਾਂ ਨੂੰ।
ਮੈਨੂੰ ਤਾਂ ਬਹੁਤ ਸਵਾਦ ਲੱਗੇ। ਚੀਜ਼ਾਂ ਬੋਲਦੇ ਲਿਆਉਣ ਨੂੰ, ਹੁਣੇ ਲੈ ਆਈ।
ਜਿਹੜੀ ਜਿਹੜੀ ਚੀਜ਼ਾਂ ਲਿਆਉਣ ਵਾਲੀਆਂ ਦੱਸਿਓ। ਤੇ ਇਸ ਤੋਂ ਪਹਿਲਾਂ, ਹਾਂ, ਮੈਂ ਆ ਜਾਣਾ ਫਿਰ ਨਾਲ ਹੀ, ਥੋੜੀ ਦੇਰ ਹੀ ਰੁਕਣਾ ਬਾਹਰ। ਫਿਰ ਇਸ ਤੋਂ ਪਹਿਲਾਂ ਕੀ ਕਹਿੰਦੇ, ਹੁਣ ਸੇਵੀਆਂ ਲੱਗੀਆਂ ਬਣਨ ਇੱਧਰ। ਮੀਂਹ ਉਹ ਘਰੇ ਬੰਦਾ ਕੀ ਕਰੇ। ਹਾਂਜੀ ਮਾਤਾ, ਸੇਵੀਆਂ ਲੱਗੇ ਬਣਾਉਣ। ਲਓ ਜੀ, ਇੱਧਰੋਂ ਲੱਗੀ ਮਾਤਾ ਸਾਡੀ ਹੁਣ ਸੇਵੀਆਂ ਬਣਾਉਣ। ਲਓ ਜੀ, ਹੁਣ ਇਹ ਸੇਵੀਆਂ ਖਾ ਕੇ ਤੇ ਫਿਰ ਜਾਂ ਆਹ ਕੀ ਰੱਖਿਆ ਆ? ਅੱਛਾ, ਸੇਵੀਆਂ ਰੱਖ ਦਿੱਤੀਆਂ ਆ। ਓਕੇ, ਲਓ ਜੀ, ਇੱਧਰ ਸੇਵੀਆਂ ਬਣ ਰਹੀਆਂ ਜੀ। ਸੇਵੀਆਂ ਬਣਦੀਆਂ ਤੇ ਸੇਵੀਆਂ ਸੂਵੀਆਂ ਖਾ ਕੇ ਫਿਰ ਜਾਂਦੇ ਆ ਬਾਜ਼ਾਰ ਤੇ ਬਾਜ਼ਾਰੋਂ ਥੋੜਾ ਬਹੁਤਾ ਸਮਾਨ ਲਿਆਉਣ ਵਾਲਾ ਆ, ਉਹ ਲੈ ਕੇ ਆਈਏ। ਅੱਜ ਸਵੇਰ ਦਾ ਮੈਂ ਵੀ ਨਹੀਂ ਘਰੋਂ ਨਿਕਲਿਆ ਹੈਗਾ। ਮੀਂਹ ਹਟੇ, ਤਿੰਨ ਵਾਰੀ ਬਾਹਰ ਗਿਆ, ਬਾਹਰ ਲੱਗਦਾ ਮੀਂਹ ਹਟ ਗਿਆ, ਜਦੋਂ ਮਾੜਾ ਜਿਹਾ ਗਾਂਹ ਜਾਈਦਾ ਉੱਥੇ ਪਤਾ ਲੱਗਦਾ ਕਿੰਨਾ ਹੀ ਮੀਂਹ ਆ।
ਮੀਂਹ ਚ ਗਏ ਨੀ, ਖੁਰ ਚੱਲੇ ਆ।
ਉਹ ਖੁਰ ਤਾਂ ਨਹੀਂ ਚੱਲੇ, ਗਿੱਲਾ ਤਾਂ ਹੋਊਗਾ ਹੀ। ਤੁਸੀਂ ਅੱਗੇ ਬਿਮਾਰ ਪਈਆਂ, ਨਾਲ ਮੈਂ ਪੈ ਗਿਆ ਫੇਰ। ਆਹੋ, ਚਲੋ ਬਣੇ ਰਹੀਓ ਬਲੌਗ ਨਾਲ ਜੀ। ਸੇਵੀਆਂ ਸੂਵੀਆਂ ਖਾ ਕੇ ਫਿਰ ਚੱਲਦੇ ਆ ਜੀ ਹੁਣ ਬਾਜ਼ਾਰ ਤੇ ਦੇਖਦੇ ਹਾਂ ਅੰਦਰ ਸ਼ੈਫ ਕਿਹੜੇ ਕਿਹੜੇ ਬਣੇ ਹੋਏ ਬਲੌਗਰ। ਲਓ ਜੀ, ਇੱਧਰ ਮੈਨੂੰ ਲੱਗਦਾ ਸੇਵੀਆਂ, ਹਾਂਜੀ, ਹੋ ਗਈਆਂ ਰੈਡੀ?
ਬਸ, ਹੋਰ ਕੀ।
ਲਓ ਜੀ, ਸੇਵੀਆਂ, ਅੱਛਾ, ਪਹਿਲਾਂ ਉਬਾਲਣੀਆਂ ਆ।
ਹੋਰ ਉਬਾਲ ਕੇ।
ਉਹਨਾਂ ਨੇ ਪਾਣੀ, ਘੇ ਤੇ ਖੰਡ, ਹਨਾ?
ਬਸ, ਹੋਰ ਕੀ।
ਪਾ ਕੇ ਤੇ ਤੜਕਾ ਜਿਹਾ ਲਾ ਦੇਣਾ ਇਹਨੂੰ।
ਹਾਂ, ਇਹਦੇ ਵਿੱਚ ਪਾ ਕੇ।
ਹਾਂ।
ਵਿੱਚ ਘਿਓ ਪਾ ਕੇ, ਇਹਦੇ ਵਿੱਚ ਪਾ ਕੇ ਖੰਡ, ਮਾੜਾ ਜਿਹਾ ਸੇਕਾ ਲਵਾ ਕੇ।
ਚਲੋ, ਲਿਆਓ ਫਿਰ ਪਲੇਟਾਂ 'ਚ ਪਾ ਕੇ ਅੰਦਰ ਤੇ ਫਿਰ ਇੱਧਰ ਲੈ ਆਈਓ ਪਲੇਟਾਂ, ਨਾਲ ਹੀ ਆਪਾਂ ਅੰਦਰ ਹੀ ਬਹਿ ਖਾਂਦੇ ਫਿਰ। ਲਓ ਜੀ, ਇੱਧਰ ਪੈਣ ਲੱਗਾ ਜੀ ਹੁਣ ਵਿੱਚ ਇਹਦੇ ਦੇਸੀ ਘੇ। ਲਓ।
ਥੋੜੇ ਪਾਵਾਂ?
ਬਸ ਥੋੜਾ ਹੀ ਬਹੁਤ, ਜਿੰਨਾ ਕੁ ਨਾਰਮਲ ਪਾਈਦਾ ਆਪਾਂ। ਤੇ ਵਿੱਚ ਪਾ ਦੇਣੀ ਖੰਡ।
ਹੋਰ ਕੀ।
ਤੇ ਫਿਰ ਇਹਨਾਂ ਨੂੰ ਇੱਕ ਗੜਕਾ ਜਿਹਾ ਲਵਾ ਕੇ ਤੇ ਹੋ ਜਾਣੇ ਆ ਕੰਪਲੀਟ। ਤੇ ਲਓ ਜੀ, ਸੇਵੀਆਂ ਹੋ ਚੱਲੀਆਂ ਰੈਡੀ, 5-10 ਮਿੰਟ ਤੱਕ ਤੇ ਫਿਰ ਖਾ ਕੇ ਚੱਲਦੇ ਆ। ਜੀ, ਇੱਧਰ ਆ ਗਈਆਂ ਜੀ ਸੇਵੀਆਂ ਬਣ ਕੇ ਤੇ ਹੁਣ ਖਾਂਦੇ ਆ ਜੀ ਥੋੜੀ ਥੋੜੀਆਂ ਸੇਵੀਆਂ ਤੇ ਫਿਰ ਜਾਂਦੇ ਆ ਬਾਜ਼ਾਰ, ਫਿਰ ਹੋ ਕੇ ਗਿੱਲੇ ਆਵਾਂਗੇ ਅਸੀਂ।
ਲੈ ਬਈ, ਇਹ ਖਾ, ਇਹਨਾਂ ਥੋੜਾ ਜਿਹਾ ਗਲਾ ਹੋਊਗਾ ਸੈੱਟ ਤੇ ਫਿਰ ਥੋੜਾ ਜਿਹਾ ਵਧੀਆ ਲੱਗੂਗਾ। ਲਓ ਜੀ, ਆਪਣੀਆਂ ਵੀ ਆ ਗਈਆਂ ਜੀ।
ਪਲਕ ਆ ਜਾ ਪੁੱਤ, ਦੁੱਧ ਖਾ ਲਓ, ਠੀਕ ਆ।
ਉਦਾਂ ਮੈਂ ਦੇਸੀ ਘੀ ਵਗੈਰਾ ਖਾਂਦਾ ਨਹੀਂ ਹੈਗਾ, ਪਰ ਇਹਦੇ ਵਿੱਚ ਪਾ ਕੇ ਥੋੜਾ ਬਹੁਤਾ ਹੋਵੇ ਨਾ, ਫਿਰ ਮੈਂ ਖਾ ਲੈਂਦਾ ਆ।
ਚੱਲ ਮਰਜ਼ੀ ਆ।
ਹੈ?
ਇਹ ਸੁੱਕੀਆਂ ਹੈ ਨਾ, ਦੁੱਧ ਵਾਲੀਆਂ ਨਹੀਂ।
ਦੁੱਧ ਵਾਲੀਆਂ ਨਹੀਂ, ਪਾਣੀ ਵਾਲੀਆਂ, ਪਾਣੀ ਵਾਲੀਆਂ, ਦੇਸੀ ਘੀ ਵਾਲੀਆਂ।
ਪਾਣੀ ਵਾਲੀਆਂ ਨਹੀਂ, ਕਈ ਲੋਕ ਪਾਣੀ ਵਾਲੀਆਂ ਵੀ ਖਾਂਦੇ ਆ, ਮੈਨੂੰ ਪਤਾ ਤੁਹਾਨੂੰ?
ਹਾਂ।
ਅਬ ਇਹ ਸੁੱਕੀਆਂ ਸੁੱਕੀਆਂ ਹੈ।
ਸੁੱਕੀਆਂ ਆ, ਪਰ ਉਦਾਂ ਪਾਣੀ ਵਾਲੀਆਂ ਹੀ ਆ, ਪਾਣੀ 'ਚ ਬਣਾਈਆਂ ਹੁੰਦੀਆਂ ਨੇ, ਦੁੱਧ 'ਚ ਨਹੀਂ ਪਾਈਆਂ ਇਹ, ਦੁੱਧ ਵਾਲੀਆਂ ਨਹੀਂ ਹੈਗੀਆਂ ਇਹ।
ਹਾਂ, ਉਬਾਲ ਕੇ। ਹਾਂ,
ਹਾਂ, ਉਹ ਦੁੱਧ ਵਾਲੀਆਂ ਨਹੀਂ ਵਧੀਆ ਲੱਗਦੀਆਂ ਮੈਨੂੰ, ਆਪ ਨਹੀਂ ਵਧੀਆ ਲੱਗਦੀਆਂ।
ਉਹ ਦੂਜੀਆਂ ਨਹੀਂ ਚੰਗੀਆਂ ਲੱਗਦੀਆਂ। ਇਹ ਵੀ ਜਿਹੜਾ ਪਾਣੀ ਵਾਲੀ ਪਾਣੀ ਦਾ ਘੁੱਟ ਆਉਂਦਾ।
ਆਹੋ,
ਅੱਗੇ ਸਾਡੀਆਂ ਮੰਮੀ ਹੁਣੀ ਬਣਾਦੇ ਹੁੰਦੇ ਸੀਗੇ ਪਾਣੀ ਪਾਣੀ ਵਾਲੀਆਂ, ਬਹੁਤ ਸਵਾਦ ਲੱਗਦੀਆਂ ਹੁੰਦੀਆਂ ਸੀ, ਉਹ ਆਪ ਖਾ ਲੈਂਦੇ ਹੁੰਦੇ ਸੀ ਛੋਟੇ ਹੁੰਦੇ।
ਆਹਾਂ ਆਹਾਂ, ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਤੇ ਹੁਣ ਖਾ ਲਈਏ ਤੇ ਫਿਰ ਮਿਲਦੇ ਆ ਜੀ।
ਆ ਜਾਓ ਜਿਹਨੇ ਸੇਵੀਆਂ ਖਾਣੀਆਂ।
ਲਓ ਜੀ, ਹੋਰ ਕਿੱਦਾਂ ਹੋ ਗਿਆ ਮੁੜ ਮੁੜਾ ਮੀਂਹ ਪੈਂਦਾ ਹਜੇ ਆ।
ਆ ਗਏ, ਆ ਗਏ। ਹਾਂਜੀ, ਲਿਆ ਸਮਾਨ। ਕਿੰਨਾ ਕੁ ਮੀਂਹ ਪੈਂਦਾ ਹੈ?
ਮੈਦਾ, ਰਿਫਾਈਨਡ, ਦੁੱਧ, ਠੀਕ ਆ ਜੀ, ਟਮਾਟਰ, ਆਲੂ, ਅਦਰਕ ਤੇ ਪਿਆਜ਼ ਵਿੱਚੇ ਮਿਕਸ ਹੀ ਆ, ਕਿਉਂਕਿ ਉਹ ਸ਼ੰਭੂ ਕੋ ਰਸ਼ ਬਹੁਤ ਸੀਗਾ ਤੇ ਮੈਂ ਫਿਰ ਚੱਕ ਕੇ ਆਪ ਹੀ ਤੋਲ ਤੂਲ ਲਿਆ ਸਾਰਾ, ਕਿਉਂਕਿ ਜੇ ਉਹਦੇ ਭਰੋਸੇ ਰਹਿੰਦਾ ਤਾਂ ਮੈਨੂੰ ਬਹੁਤ ਟਾਈਮ ਲੱਗ ਜਾਣਾ ਸੀ ਉੱਥੇ।
ਠੀਕ ਆ। ਹੂੰ। ਓਕੇ। ਹੂੰ। ਹੂੰ।
ਤੇ ਸਮਾਨ ਸਾਰਾ ਲਿਆਂਦਾ।
ਠੀਕ ਠੀਕ ਆ, ਚਲੋ ਆ ਗਿਆ ਸਮਾਨ।
ਹੁਣ ਮੈਂ ਇੱਕ ਹੀ ਕੱਪੜੇ ਕਰ ਲਏ ਚੇਂਜ, ਸਕੂਟਰੀ ਸਕਾਟੀ ਮੈਂ ਨਾਲ ਹੀ ਅੰਦਰ ਕਰਤੀ ਆ।
ਕਰਤੀ, ਚਲੋ ਵਧੀਆ ਹੋਇਆ।
ਔਰ ਹੁਣ ਤੁਹਾਡਾ ਕੰਮ, ਸਮੋਸੇ ਬਣਾਓ, ਜੋ ਮਰਜ਼ੀ ਬਣਾਓ।
ਓਕੇ ਓਕੇ, ਚਲੋ ਜੀ, ਠੀਕ ਆ ਜੀ, ਰੱਖਦੇ ਹਾਂ ਆਲੂ ਉਬਲਣੇ, ਹੁਣੇ ਰੱਖ ਦੇਣੇ ਮੈਂ।
ਬਾਕੀ ਸਭ ਨਹੀਂ।
ਨਹੀਂ ਪੁੱਤ।
ਲਓ ਜੀ, ਟਾਈਮ 6 ਵਜ ਚੱਲੇ ਆ ਤੇ ਇੱਧਰ ਸਾਡੇ ਆਲੂ ਹੋ ਗਏ ਆ ਜੀ, ਆਲੂ ਲਏ ਆ ਉਬਾਲ।
ਹੋਰ ਕੀ, ਮੈਂ ਕਿਹਾ ਤੜਕਾ ਲਾ ਕੇ ਰੱਖ ਲੈਣੀ ਆ।
ਤੇ ਹੁਣ ਹੋਰ ਹੋਰ ਤੜਕਾ ਤੜਕਾ ਲਾ ਕੇ ਰੱਖ ਲਾ, ਬਣਾ ਠਹਿਰ ਕੇ ਲਈ।
ਹੋਰ ਨਹੀਂ, ਆਟਾ ਕੇ ਬਣਾਉਂਗੀ ਹੁਣੇ ਥੋੜੀ ਬਣਾਣੇ ਆ ਨਾ।
ਹੋਰ ਤੇ ਆਹ ਹੁਣ ਮੰਮੀ ਲੱਗੇ ਬਣਾਉਣ ਚਾਹ। ਚਲੋ ਬਣਾਓ, ਘੁੱਟ ਘੁੱਟ ਚਾਹ ਪੀਨੇ ਅੱਜ।
ਕਹਿੰਦੇ ਚਾਹ ਪੀਣੀ, ਮੈਂ ਕਿਹਾ ਪੀ ਲੈਣੇ ਪੁੱਤ।
ਹੋਰ ਪੀ ਲੈਂਦੇ ਮਾੜੀ ਮਾੜੀ ਚਾਹ, ਸਮੋਸੇ ਦਾ ਫਿਰ ਰਾਤ ਨੂੰ ਥੋੜਾ ਲੇਟ ਹੋ ਜਾਣਾ ਆਪਾਂ ਫਿਰ।
ਆਹੋ,
ਚਲੋ ਬਣੇ ਰਹੀਓ ਬਲੌਗ ਨਾਲ ਜੀ, ਬਣਾਵਾਂਗੇ ਸਮੋਸੇ ਫਿਰ ਦਿਖਾਉਂਦੇ ਆ।
ਸਵੇਰੇ ਜਾਣਾ ਬੰਦੇ ਨੇ ਵੀ ਮੀਂਹ ਨਾ ਆਵੇ, ਗੱਡੀ ਦਿੱਤੀ ਹੋਈ ਆ ਠੀਕ ਕਰਨ ਨੂੰ, ਉਹ ਅੱਜ ਕੱਲ ਨੂੰ ਮਿਲਣੀ।
ਗੱਡੀ ਦਿੱਤੀ ਹੋਈ ਠੀਕ ਕਰਨ ਵਾਸਤੇ, ਆ ਸੰਡੇ ਕਰਕੇ ਮਿਲੀ ਨਹੀਂ ਹੈਗੀ ਅੱਜ।
ਸੱਚੀ ਕੱਲ ਨੂੰ ਮੀਂਹ ਨਾ ਆਵੇ, ਸਵੇਰੇ ਸਵੇਰੇ ਨਾ ਆਵੇ, ਦੁਪਹਿਰੋਂ ਬਾਅਦ ਤਾਂ ਮਿਲ ਹੀ ਜਾਣੀ ਹੈ ਨਾ।
ਹਾਂ ਚਲੋ, ਆਹੋ ਬਾਕੀ ਦੇਖਦੇ ਆ ਕੀ ਬਣਦਾ। ਤੇ ਹਾਂਜੀ, ਲੱਗੇ ਚਾਹ ਬਣਾਉਣ ਤੁਸੀਂ?
ਮੈਂ ਬਣਾਉਂਦੀ, ਮੈਂ ਕਰ।
ਹਾਂ, ਕਰ ਲਵੇ ਕੰਮ, ਤੁਸੀਂ ਬਣਾਈਓ ਚਾਹ, ਫਿਰ ਮਾੜੀ ਮਾੜੀ ਪੀ ਲੈਂਦੇ ਆ, ਫਿਰ ਬਾਕੀ ਫਿਰ ਦੇਖਦੇ ਆ। ਕਹਿੰਦੇ ਮਨਪ੍ਰੀਤ ਕਰ ਲਵੇ ਰਸੋਈ ਦਾ ਕੰਮ, ਫਿਰ ਮੈਂ ਚਾਹ ਬਣਾਉਣੀ ਅੰਦਰ ਜਾ ਕੇ। ਤੇ ਚਲੋ ਆਇਓ ਅੰਦਰ ਫਿਰ।
ਆ ਗਈ, ਆ ਗਈ।
ਲਓ ਜੀ, ਚਾਹ ਚੂ ਪੀ ਕੇ ਆਪਾਂ ਹੋ ਗਏ ਆ ਵਿਹਲੇ ਤੇ ਹੁਣ ਲੱਗੇ ਆ ਜੀ ਇੱਧਰ ਸਮੋਸਿਆਂ ਦੀ ਤਿਆਰੀ ਕਰਨ। ਲਓ ਜੀ, ਇੱਧਰ ਕੁੜੀ ਵੀ ਉੱਠ ਗਈ ਆ।
ਇਹਦੇ ਵਿੱਚ ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ।
ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਤੇ ਨਾਲ ਆ ਸੁੱਕਾ ਧਨੀਆ।
ਸੁੱਕਾ ਧਨੀਆ ਪਹਿਲਾਂ ਭੁੰਨਾਂਗੇ।
ਲਓ ਜੀ, ਇਹ ਹੁਣ ਆਪਾਂ ਲਾਵਾਂਗੇ ਆਲੂਆਂ ਨੂੰ ਇਹਦਾ ਤੜਕਾ, ਹਨਾ। ਲਓ ਜੀ, ਸੁੱਕਾ ਧਨੀਆ ਪਹਿਲਾਂ ਪਾ ਕੇ ਤੇ ਫਿਰ ਲਾਵਾਂਗੇ।
ਇਹਨੂੰ ਭੁੰਨਦੇ ਹਾਂ। ਇਹ ਪਾਉਂਗੇ ਜਵੈਣ।
ਥੋੜੀ ਜਿਹੀ ਜਵੈਨ ਪਾਓ। ਲਓ ਜੀ, ਜਵੈਨ ਵੀ ਪਾਤੀ ਆ।
ਮੰਮੀ, ਹਿੰਗ ਮੁੱਕ ਗਈ।
ਛੱਤ ਤੱਕ ਲੱਭਣੀ ਜਦੋਂ ਸੜ ਜਾਊ।
ਉਹ ਤੱਕ ਤੜਕਾ ਸੜ ਜਾਣਾ। ਚਲੋ ਹਿੰਗ ਰਹਿਣ ਦਿਓ। ਲਓ ਜੀ,
ਇੱਧਰ ਕਹਿੰਦਾ ਸੀ ਥੋੜੀ ਜਿਹੀ ਹੈਗੀ ਆ ਪਈ, ਮੈਂ ਉਹੀ ਤੁਹਾਨੂੰ ਪੁੱਛਦੀ ਵਰਤ ਲਈ ਕਿ ਹੈਗੀ ਆ? ਮੈਂ ਤੇ ਵਰਤੀ ਨਹੀਂ ਮੁੜ ਕੇ
ਦੇਖੋ ਜੇ ਲੱਭਦੀ ਤੇ ਫਿਰ, ਜੇ ਲੱਭਦੀ ਆ ਤੇ ਹਿੰਗ ਵੀ ਪਾ ਲਓ ਵਿੱਚ ਮਾੜੀ ਜੀ, ਨਹੀਂ ਹੈਗੀ ਤਾਂ ਕੋਈ ਗੱਲ ਨਹੀਂ। ਕਿਉਂ ਜੀ? ਤੇ ਚਲੋ ਹੁਣ ਇਹ 'ਚ ਆਲੂ ਪਾ ਦੇਣੇ ਆ।
ਆਲੂ ਪਾਣੇ ਆ, ਲੂਣ ਮਿਰਚ ਪਾਣੀ ਆ, ਲੂਣ ਮਿਰਚ ਮਸਾਲਾ ਮਾੜਾ ਜਿਹਾ ਅੰਬਚੂਰ ਪਾਵਾਂਗੇ।
ਹਾਂ ਚਲੋ, ਓਕੇ ਓਕੇ ਓਕੇ। ਚਲੋ ਲੱਗਦਾ ਤੜਕਾ ਫਿਰ ਦਿਖਾਉਂਦੇ ਆ ਤੁਹਾਨੂੰ।
ਹੈ ਨਹੀਂ ਮੈਂ ਤਾਂ
ਲਓ ਜੀ, ਇਹਦੇ 'ਚ ਹੁਣ ਗਰਮ ਮਸਾਲਾ, ਲੂਣ ਵਗੈਰਾ ਸਾਰਾ ਕੁਝ ਪਾ ਕੇ ਤੇ ਆਲੂਆਂ ਨਾਲ ਕਰ ਦੇਣਾ ਮਿਕਸ, ਕਿਉਂਕਿ ਅਭੀ
ਇਹ ਵੀ ਆਪੇ ਥੋੜੇ ਮਸਾਲੇ ਸਾਰੇ ਆ, ਇਹਦਾ ਸਵਾਦ ਬਹੁਤ ਸੋਹਣਾ ਆਉਂਦਾ।
ਹਾਂ ਅਸੀਂ ਉਹਦਾ ਰੈਸਪੀ ਇੱਕ ਵਾਰੀ ਤੁਹਾਨੂੰ ਦਿੱਤੀ ਹੋਈ ਹੈ ਸਮੋਸਿਆਂ ਦੀ, ਹਨਾ, ਤੇ ਹੁਣ ਆਪਾਂ ਪੂਰੀ ਰੈਸਪੀ ਨਹੀਂ ਦਿਖਾਉਣੀ ਇਹਦੇ ਵਿੱਚ।
ਉਹ ਕਿੱਦਾਂ ਉਹਨੂੰ ਖੰਘ ਗਈ। ਹੋਰ ਕੀ,
ਤੇ ਲਓ ਜੀ, ਇਦਾਂ ਸਾਰੇ ਕਰਕੇ ਹਾਂ ਤੇ ਤੜਕੇ ਨੂੰ ਮਿਕਸ ਕਰ ਲੈਣਾ ਇਹਨਾਂ ਤੜਕੇ ਵਾਲੇ, ਫੇਰ ਇਹਦੇ ਬਣਾਵਾਂਗੇ ਸਮੋਸੇ।
ਕਈ ਵਾਰੀ ਦੱਸਿਆ ਹੋਇਆ ਆ। ਆਲੂ ਥੋੜੇ ਜਿਹੇ ਵਿੱਚ ਫਿਸ ਗਏ।
ਹਾਂ ਚਲੋ ਉਦਾਂ ਫੇਕ ਹੀ ਪਾਉਣੇ ਆਲੂ ਤਾਂ, ਫਿਸ ਕੇ ਤਾਂ ਫਿਰ ਕੀ ਹੋ ਗਿਆ, ਵਧੀਆ ਸਗੋਂ ਉਦਾਂ ਵੀ ਤਾਂ ਫੇਕ ਹੀ।
ਨਹੀਂ ਆ ਵਾਲੇ ਜਦੋਂ ਵਾਲੇ ਆ ਨਾ, ਉਦੋਂ ਇੱਕ ਦੋ ਆਲੂ ਵੱਡੇ ਸੀਗੇ ਕੱਟ ਕੇ ਪਾਏ।
ਹਾਂ ਉਹ ਪਤਾ ਕੀ ਗੱਲ ਆ, ਆਲੂ ਦੋ ਤਰ੍ਹਾਂ ਦੇ ਦੇ ਦਿੱਤੇ ਉਹਨੇ ਮਿਕਸ ਕਰਕੇ, ਮੀਂਹ ਪਿਆ ਸੀਗਾ, ਉਹਨੇ ਦੋ ਤਰ੍ਹਾਂ ਦੇ ਮਿਕਸ ਕਰਕੇ ਦੇ ਦਿੱਤੇ। ਇੱਕ ਆਲੂ ਦੋ ਸੀਟੀਆਂ ਨਾਲ ਹੋ ਗਏ, ਇੱਕ ਆਲੂ ਤਿੰਨ ਸੀਟੀਆਂ ਨਾਲ ਹੋਣੇ ਸੀਗੇ, ਤੇ ਦੋ ਵਾਲੇ ਜਿਹੜੇ ਸੀਗੇ ਫਿਰ ਉਹ ਯਾਰ ਜ਼ਿਆਦਾ ਕੰਮ ਖਰਾਬ ਹੋ ਗਿਆ ਉਹਨਾਂ ਦਾ।
ਜਦੋਂ ਮੈਂ ਪਹਿਲਾਂ ਕੁੱਕਰ ਖੋਲਿਆ ਨਾ, ਉਦੋਂ ਆਲੂ ਹੋਏ ਨਹੀਂ।
ਹਾਂ ਉਦੋਂ ਆਲੂ ਹੋਏ ਨਹੀਂ ਸੀ।
ਮੈਂ ਕੀ ਕੀਤਾ, ਮੈਂ ਸੀਟੀ ਨਹੀਂ ਤੀਜੀ ਲਵਾਈ।
ਹਾਂ
ਮੈਂ ਕੀ ਕੀਤਾ, ਕੁੱਕਰ ਬੰਦ ਕਰਕੇ ਇੱਥੇ ਰੱਖ ਦਿੱਤਾ।
ਅੱਛਾ,
ਜਦੋਂ ਬੰਦ ਕਰਕੇ ਮੈਂ ਰੱਖਿਆ ਨਾ ਕੁੱਕਰ, ਤੇ ਉਹ ਜ਼ਿਆਦਾ ਹੋ ਗਏ ਫਿਰ।
ਹਾਂ ਠੀਕ ਆ। ਲਓ ਜੀ, ਇੱਧਰ ਤੜਕਾ ਚੜਦਾ ਪਿਆ ਹੁਣ ਮੈਨੂੰ ਵੀ, ਤੇ ਇਹਨੂੰ ਹੁਣ ਮਿਕਸ ਕਰਕੇ ਠੰਡਾ ਕਰ ਲੈਣਾ।
ਵੱਡੀ ਕੜਛੀ ਨਾਲ ਮਿਕਸ ਕਰਕੇ ਜਦ ਤੱਕ ਠੰਡਾ ਕਰਨ ਰੱਖ ਦਿੰਦੇ ਆ, ਤੇ ਇਹਦੇ ਵਿੱਚ ਉਹ ਪਾਉਂਦੀ ਆਪਣੇ ਅੰਬਚੂਰ ਪਾਣੀ ਥੋੜਾ ਜਿਹਾ, ਇਹਦਾ ਸਵਾਦ।
ਹਾਂ ਆਮਚੂਰ ਵਗੈਰਾ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਨਾਲ, ਤੇ ਫਿਰ ਦਿਖਾਉਂਦੇ ਆ ਜੀ ਤੁਹਾਨੂੰ ਜਦੋਂ ਸਮੋਸੇ ਬਣਾਵਾਂਗੇ ਹੁਣ। ਆਹ ਦੇਖੋ ਕਿੱਦਾਂ ਛਿੱਤਰ ਪੈਂਦੇ।
ਤੇ ਮਾਰਦੀ ਜਾ ਉਂਗਲੀਆਂ ਦੇ ਐ ਖੋਬਦੀ ਉਂਗਲੀਆਂ ਗੱਲ ਦੇ ਵਿੱਚ, ਐਦਾਂ ਮੂੰਹ ਕੱਟ ਦਿੰਦੀ ਮੇਰਾ ਆ ਕੇ ਇਹ।
ਲਓ ਜੀ ਇੱਧਰ ਦਵਾਈ ਆ ਇਦਾਂ ਹੀ ਕਰਦੀ ਇਹ। ਦੇਖੋ ਜੀ ਮੈਂ ਆਇਆ ਤੇ ਕਿੱਦਾਂ ਖੱਪ ਪਾਉਣ ਲੱਗੀ ਹੋਈ ਸੀਗੀ। ਉਹ ਦਵਾਈ ਖਾ ਲੈਂਦੇ ਉਹਨੂੰ ਕੁੜੀ ਨੂੰ।
ਈਜ਼ੀ ਨਹੀਂ ਹੁੰਦੀ ਯਾਰ, ਮੰਮੀ ਖੇਡਦੀ ਰਹਿੰਦੀ ਆ।
ਹਾਏ ਖਿਜਣ ਦੀ ਕੀ ਮਤਲਬ,
ਕੀ ਹੋਇਆ
ਚੀਲ ਮਾਰਿਆ
ਐਦਾਂ ਉਂਗਲੀ ਖੋਬ ਦਿੱਤੀ ਐਦਾਂ ਗੱਲ ਦੇ ਵਿੱਚ।
ਪਤਾ ਮੈਨੂੰ, ਉਂਗਲਾਂ ਖੋਬ, ਬਹੁਤ ਉਂਗਲਾਂ ਖੋਬਦੀ ਆ।
ਜੇ ਇਹਨੂੰ ਕੋਈ ਕੁਝ ਕਹਿ ਦੇ ਖਿੱਚ ਜਾਂਦੀ ਆ।
ਆਪਣੇ ਵੱਲੋਂ ਪਿਆਰ ਨਾ ਕਰਦੀ ਆ, ਪਰ ਉਹ ਜਰਾ ਉਂਗਲ ਜ਼ਿਆਦਾ ਜ਼ੋਰ ਨਾਲ ਖੋਬ ਦਿੰਦੀ ਇਹ।
ਇਹਨਾਂ ਦਾ ਪਿਆਰ ਵੀ ਗੰਦਾ ਜਿਹਾ ਆ, ਅਫਸਰਾਂ ਵਾਲਾ, ਗਵਾਰਾਂ ਵਾਲਾ।
ਗਵਾਰਾਂ ਵਾਲਾ ਪਿਆਰ ਇਹਦਾ।
ਟੇਮੂ।
ਜਦੋਂ ਤੇਰੇ ਕਰੀਦਾ ਫਿਰ ਆਪਣੇ ਲਈ ਕਿੰਨਾ ਖਿੱਚਦੀ ਹੁੰਦੀ।
ਕੱਟ ਕਰੋ, ਕੱਟ ਕੱਟ।
ਕੱਟ ਕੁੱਟ ਕੋਈ ਨਹੀਂ ਕਰਨਾ ਹੈਗਾ ਸੀ।
ਦਵਾਈ ਖਾ ਫਟਾਫਟ ਕਰ, ਨਖਰੇ ਇੰਨੇ ਕਰਦੇ ਨੇ ਦਵਾਈ ਖਾਣ ਲੱਗੇ।
ਦਵਾ ਪਾਣੀ ਤਾਂ ਮੂੰਹ ਤਾਂ ਹੀ ਖਾਊਂਗੀ। ਮੇਰਾ ਪਾਣੀ ਉਹ ਪੀ ਗਈ ਆ।
ਸਹੀ ਗੱਲ, ਦਵਾਈ ਖਾਣ ਨੂੰ ਤਾਂ ਬਹੁਤ ਨਖਰੇ ਕਰਦੀ ਇਹ। ਤੇ ਚਲੋ
ਏਸੀ ਦੇ ਲਓ, ਅਸੀਂ ਸਵੇਰ ਦਾ ਲਾਇਆ, ਲਾ ਕੇ ਲਾ ਲਿਆ ਏਸੀ ਦੇ ਲਓ ਇਹਨੂੰ।
ਲਾ ਲਿਆ ਏਸੀ ਗੱਲ ਚਲਾ, ਏਸੀ ਦੀ ਲੋੜ ਤਾਂ ਹੈ ਨਹੀਂ ਕੀ ਹੁਣ। ਬੰਦ ਕਰੋ ਏਸੀ, ਚਲੋ ਬੰਦ ਕਰੋ ਏਸੀ।
ਮੈਂ ਹੁਣ ਉੱਧਰ ਚੱਲੀ ਆ।
ਹਾਂ ਚੱਲੀ ਉਧਰ, ਤੂੰ ਅੱਗੇ ਬੜਾ ਇੱਧਰ ਬਹਿੰਦੀ ਸਾਡੇ ਕੋਲ, ਤੂੰ ਆ ਕੇ।
ਨਹੀਂ ਖਾ ਮਾਰ ਦਵਾਈ
ਚੱਲ ਦਵਾਈ ਖਾ ਉੱਠ ਕੇ ਚੱਲ।
ਪਹਿਲੇ ਆ ਕੇ ਖਾ ਲੈਣ ਦੋ, ਫਿਰ ਦੂਜੀ ਫੜਾਓ ਯਾਰ, ਪਾਣੀ ਫੜਾ ਦੀ।
ਦੀਦੀ ਆਪ ਨਹੀਂ ਠੀਕ ਹੈਗੀ ਤੇ ਤੂੰ ਦੱਸ।
ਗੋਲੀਆਂ ਖਾਣ ਲੱਗੇ ਦੇਖੋ ਕਿੰਨਾ ਟਾਈਮ ਲਾਉਣਾ, ਅੱਧੀ ਅੱਧੀਆਂ ਕਰਕੇ ਖਾਣੀਆਂ ਆ।
ਦਵਾਈ ਨੂੰ ਏਦਾਂ ਬੈੱਡ ਸੋਫੇ ਤੇ ਕਦੀ ਨਹੀਂ ਰੱਖੀਦਾ ਹੁੰਦਾ।
ਆਹੋ, ਹੱਥ 'ਚ ਰੱਖੀ ਦੀ ਹਮੇਸ਼ਾ, ਇੱਦਾਂ ਹੀ ਖਾਈ ਦੀ ਆ।
ਕੌਲੀ ਕੁਲੀ ਦੇ ਵਿੱਚ, ਕਿਸੇ ਪਲਾਸਟਿਕ ਦੀ ਉਹ 'ਚ ਰੱਖੀਦਾ।
ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਆਲੂ ਰੱਖ ਦੇ ਠੰਡੇ।
ਹੋਰ ਰੱਖੇ, ਖਾ ਲਾਂਗੇ।
ਚਲੋ ਠੀਕ ਆ ਜੀ, ਹੁਣ ਮਿਲਦੇ ਆ ਜੀ ਸਮੋਸੇ।
ਬਸ ਆਟਾ ਗੁੰਨਾਂਗੇ, ਆਟਾ ਪਹਿਲਾਂ ਨਹੀਂ ਗੁੰਨ ਕੇ ਰੱਖਣਾ।
ਹਾਂ, ਚਲੋ ਠੀਕ ਆ ਜੀ।
ਘੰਟਾ ਪਹਿਲਾਂ ਗੁੰਨ ਲੈਣਾ ਹੈ।
ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਲੋ ਜੀ, ਇੱਧਰ ਟਾਈਮ 7:15 ਹੋ ਗਏ ਆ ਤੇ
ਪਾਤਾ ਹੈ ਮੈਂ ਵਿੱਚ ਇਹਦੇ ਪਾਇਆ ਜਵੈਣ।
ਠੀਕ ਹੈ।
ਵਿੱਚ ਪਾਇਆ ਨਮਕ ਥੋੜਾ ਜਿਹਾ, ਇਹਨੂੰ ਰਲਾ ਲਵਾਂ ਪਹਿਲਾਂ ਚੰਗੀ ਤਰ੍ਹਾਂ।
ਮੈਦਾ ਹੈ ਨਾ?
ਹਾਂ। ਦਾਦੀ ਭਾਵੇਂ ਨਾ ਤੈਨੂੰ ਉਹ ਤੁਲਸੀ ਦਾ ਬਣਾ ਕੇ ਦੇ ਦਿੰਦੇ, ਉਹਨਾਂ ਤੇਰਾ ਗਲਾ ਹਟ ਜਾਣਾ ਸੀ। ਉਹ ਕਾੜਾ ਪੀ ਲੈਂਦੀ ਰਾਤ ਨੂੰ, ਹਨਾ।
ਮੈਂ ਉਹ ਚੱਲੀ ਸੀ ਟੀਕੂ।
ਅੱਗੇ ਦਿੱਤਾ ਸੀਗਾ ਇੱਕ ਵਾਰੀ।
ਲਿਆ ਦੇਣ ਥੱਲੇ, ਉਹ ਥੱਲੇ ਵਾਲੇ ਕੋਠੇ ਤੋਂ ਨਾ ਜਾ ਕੇ ਨਾ ਪੁਦੀਨੇ ਦੀਆਂ ਪੱਤੀਆਂ ਲਿਆ ਦੇਣ ਤੋੜ ਕੇ, ਹਨਾ। ਉਹ ਬਣਾ ਕੇ ਇਹਨੂੰ ਦਿੰਦੇ, ਇਹਨੂੰ ਰਾਤ ਨੂੰ ਪੀ ਕੇ ਸੌਂਦੇ ਆ, ਸਵੇਰ ਤੱਕ ਫਰਕ ਪੈ ਜਾਣਾ ਇਹਦੇ ਨਾਲ।
ਅੱਗੇ ਵੀ ਮੇਰੀ ਖਾਂਸੀ ਉਹ ਨਾ ਹਟ ਗਈ ਸੀਗੀ।
ਅੱਗੇ ਹਟ ਗਈ ਸੀਗੀ, ਜੇ ਦੋ ਟਾਈਮ ਪੀਂਦੀ ਨਾ।
ਫਿਰ ਹੁਣ ਕਹਿੰਦਾ ਰਹਿਣ ਦਿਓ।
ਤੇ ਬਸ ਹੁਣ ਇਹ ਚ ਕੁਝ ਵੀ ਨਹੀਂ ਪਾਉਣਾ ਹੋਰ?
ਇਹਦੇ ਚ ਲੂਣ ਪਾਇਆ ਬਸ, ਇਹਦੇ ਵਿੱਚ ਹੁਣ ਘਿਓ ਪਾਣਾ ਆ।
ਠੀਕ ਆ।
ਅੱਗੇ ਪੁਦੀਨਾ ਪਾਇਆ ਸੀਗਾ, ਭਲਾ ਕਿ ਤੁਲਸੀ ਕੱਲੀ ਪਾਈ ਸੀ? ਹੈਂ?
ਪਤਾ ਨਹੀਂ।
ਕਰਕੇ ਨਾ ਜਿੰਨੇ ਕੁ ਵੀ ਇਹਦੇ ਬਣ ਗਏ, ਬਣ ਗਏ।
ਇਸ ਵਾਰੀ ਥੋੜਾ ਹੀ ਗੁੰਨਿਆ ਨਾ ਆਟਾ।
ਥੋੜਾ ਹੀ ਗੁੰਨਿਆ ਹੈ ਨਾ, ਰਾਤ ਨੂੰ ਥੋੜਾ ਹੀ ਬਣਾਉਣੇ ਆ। ਮੇਰਾ ਉੱਤੇ ਮਨ ਕਰਦਾ ਸੀਗਾ।
ਠੀਕ ਹੈ।
ਤੁਸੀਂ ਸੌਸ ਨਾ ਖਾਈਓ ਨਾ ਨਾਲ।
ਹਾਂ, ਇੱਕ ਹੀ ਖਾਣਾ ਆ ਬਸ। ਟੇਸਟ ਕਰਾਂਗੇ। ਚਲੋ ਗੁੰਨ ਲਓ ਫਿਰ ਆਟਾ, ਹਨਾ?
ਹੋਰ।
ਫਿਰ ਤੁਹਾਨੂੰ ਦਿਖਾਉਂਦੇ ਆ ਬਣਾਉਂਦੇ ਕਿੱਦਾਂ।
ਇੱਧਰ ਤਿਆਰੀ ਹੋ ਗਈ ਹੈ ਜੀ ਸ਼ੁਰੂ ਸਮੋਸਿਆਂ ਦੀ। ਬਣਾਏ ਅਸੀਂ ਥੋੜੇ ਜਿਹਾ, ਜ਼ਿਆਦਾ ਨਹੀਂ ਬਣਾਏ ਹੈਗੇ, 20-25 ਕੁ ਸਮੋਸੇ ਬਣਾਏ ਹਨਾ। ਤੇ ਲਓ ਜੀ, ਉਧਰ ਕੱਚੇ ਤੇ ਇੱਧਰ ਹੋ ਰਹੇ ਆ ਫਰਾਈ। ਤੇ ਇਹ ਦੇਖੋ ਜੀ, ਫਰਾਈ ਹੋ ਕੇ ਵੀ ਨਿਕਲ ਆਏ ਆ ਬਾਹਰ, ਬਹੁਤ ਵਧੀਆ ਇੱਕਦਮ। ਹਾਏ, ਗਰਮ ਬਹੁਤ ਆ ਯਾਰ, ਸੁੱਕੇ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਯਾਰ, ਬਹੁਤ ਗਰਮ ਆ, ਰਹਿਣ ਦੇ, ਕੋਈ ਗੱਲ ਨਹੀਂ। ਉਹਦੇ ਕਰੰਚੀ ਆ, ਪਤਾ ਲੱਗਦਾ ਸਾਫ ਹੀ। ਤੇ ਲਓ ਜੀ, ਇੱਧਰ ਹੋ ਜਾਂਦੇ ਹੁਣ।
ਜਿੱਦਾਂ ਮੀਡੀਅਮ ਮੀਡੀਅਮ ਦੇ ਉੱਤੇ ਕਰੋ ਨਾ।
ਹਾਂ, ਤੇ ਜਿੱਦਾਂ ਹੀ ਹੁਣ ਇਹ ਹੁੰਦੇ ਆ ਕੰਪਲੀਟ ਤੇ ਫੇਰ ਆਪਾਂ ਇਹਨੂੰ ਖਾਂਦੇ ਆ।
ਥੋੜੀ ਜਿਹੀ ਮਟਰੀ ਬਣਾ ਲੈਂਦੇ ਆ।
ਥੋੜੀ ਜਿਹੀ ਬਣਾਈ ਮਟਰੀ, ਜਿੰਨਾ ਕੁ ਮੈਦਾ ਬਚ ਗਿਆ ਇਹ ਬਾਅਦ ਚੋਂ।
ਅੱਧਾ ਕਿਲੋ ਮੈਦਾ ਪਾਇਆ ਸੀ ਮੈਂ।
ਹਾਂ, ਚਲੋ ਆਇਓ ਹੁਣ ਬਣਾ ਕੇ ਲਿਆਓ, ਫਿਰ ਆਪਾਂ ਖਾਂਦੇ ਆ। ਆਪਣੇ ਆ ਗਏ ਜੀ ਸਮੋਸੇ, ਹੁਣ ਲੱਗੇ ਆ ਜੀ ਦੋ ਦੋ ਸਮੋਸੇ ਖਾਣ।
ਚਾਹ ਨਾਲ ਲੌਂਗ
ਚਾਹ ਦੇ ਨਾਲ ਲੌਂਗ ਇਲਾਇਚੀਆਂ ਵਾਲੀ ਨਾਲ ਬਣਾਈ ਆ। ਲਓ ਜੀ, ਇੱਧਰ ਕੁੜੀ ਵੀ ਖਾ ਰਹੀ ਆ, ਮੰਮੀ ਵੀ ਖਾ ਰਹੇ ਆ ਤੇ ਪਲਕ ਖਾ ਕੇ ਚਲ ਗਈ ਆ। ਤੇ ਕੋਈ ਨੀ, ਉਹ ਆਓ ਫਿਰ ਗਲਾ ਥੋੜਾ ਜਿਹਾ ਦੁਖਦਾ ਨਾ ਕਈ ਵਾਰੀ ਬਹੁਤ ਹੋ ਜਾਂਦਾ, ਗਲਾ ਗੁਲਾ ਇੱਦਾਂ ਹੀ ਠੀਕ ਹੋ ਜਾਂਦਾ ਇਹਨਾਂ ਨਾਲ ਹੀ, ਟੈਨਸ਼ਨ ਨਹੀਂ ਲੈਣੀ ਇੰਨੀ।
ਸੌਸ ਵੀ ਲਈ।
ਚਲੋ ਤੇ ਕਰਨਾ ਐਂਡ ਕੇ ਬਾਅਦ ਚ ਕਰਨਾ? ਖਾ ਪੀ ਕੇ। ਚਲੋ ਜੀ, ਖਾ ਪੀ ਕੇ ਕਰਦੇ ਆ ਜੀ ਫਿਰ ਬਲੌਗ the and ਆਪਾਂ, ਬਣੇ ਰਹੀਓ ਬਲੌਗ ਦੇ ਨਾਲ।
ਮੈਂ ਅਦਰਕ ਆਇਆ।
ਲਓ ਜੀ, ਟਾਈਮ ਹੋ ਗਿਆ ਜੀ 11। ਆਪਾਂ ਦੇਖ ਰਹੇ ਸੀ ਮੂਵੀ ਐਨ ਐਕਸ਼ਨ ਹੀਰੋ, ਬਹੁਤ ਹੀ ਵਧੀਆ ਮੂਵੀ ਆ ਤੇ ਸਾਨੂੰ ਬਲੌਗ the and ਕਰਨ ਦਾ ਯਾਦ ਭੁੱਲ ਚੱਲਾ ਜੀ ਫੇਰ। ਤੇ ਚਲੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.